ਵਾਸ਼ਕਰੀ ਪੰਜਾਬ ਸਰਕਾਰ ਨੇ ਰਾਜ ਵਿੱਚ ਪ੍ਰੋਪਰ ਟੈਕਸ ਲਾਗੂ ਕੀਤਾ ਵਾ ਜਿਹੜੇ ਸਾਡੇ ਕਰਜ਼ਦਾਰ ਡਿਫਾਲਟ ਰਹਿ ਜਿਹੜੇ ਪ੍ਰੋਪਰ ਟੈਕਸ ਜਿਨ੍ਹਾਂ ਨੇ ਜਮ੍ਹਾਂ ਨਹੀਂ ਕਰਾਇਆ ਉਹਨਾਂ ਨੂੰ ਅਸੀਂ ਬਾਰ ਬਾਰ ਪ੍ਰੋਪਰ ਟੈਕਸ ਜਮ੍ਹਾਂ ਕਰਾਉਣ ਦੀ ਪਹੁੰਚ ਕੀਤੀ ਸੀ ਟੈਕਸ ਜਮ੍ਹਾਂ ਕਰਾਓ ਬਾਰ ਬਾਰ ਨੋਟਿਸ ਦੇਣ ਦੇ ਬਾਵਜੂਦ ਵੀ ਜੇ ਉਹ ਪ੍ਰੋਪਰ ਟੈਕਸ ਨਹੀਂ ਜਮ੍ਹਾਂ ਕਰਵਾਇਆ ਤਾਂ ਉਹ ਅੰਤਿਮ ਚੇਤਾਵਨੀ ਨੋਟਿਸ ਦਿੱਤਾ ਸੀ ਕਿ ਪ੍ਰੋਪਰ ਟੈਕਸ ਜਮ੍ਹਾਂ ਕਰਾਓ ਉਹ ਵੀ ਨੋਟਿਸ ਦੇਣ ਦੇ ਬਾਅਦ ਜਾਰੀ ਕਰਨ ਦੇ ਬਾਅਦ ਜੇ ਟੈਕਸ ਜਮ੍ਹਾਂ ਨਹੀਂ ਕਰਵਾਇਆ ਗਿਆ ਪਾ ਮਿਊਸਪਲ ਐਕਟ ਦੇ ਵਿੱਚ ਜਿਹੜਾ ਪ੍ਰੋਬਲਮ ਆਣਾ ਕਿ ਟੈਕਸ ਦੀ ਵਸੂਲੀ ਪ੍ਰੋਪਰਟੀ ਸੀਲ ਕਰਕੇ ਕੋਪਰਕਲ ਕੀਤੀ ਅਸਲੀ ਉਹ ਕਾਰਵਾਈ ਕਰਦੇ ਹੋਏ ਉਹਨਾਂ ਡਿਫਾਲਟਰਸ ਦੀ ਪ੍ਰੋਪਰਟੀ ਨੂੰ ਹੀ ਸੀਲ ਕੀਤੀ ਹੈ ਕਿੰਨੀਆਂ ਪ੍ਰੋਪਰਟੀਆਂ ਸੀਲ ਕਰੀਆਂ ਸਰ ਟੋਟਲ 5 ਪ੍ਰੋਪਰਟੀ ਸੀਲ ਕੀਤੀਆਂ ਸੀਗੀਆਂ ਬਾਕੀ ਹੋਰ ਕਾਰਵਾਈ ਚੱਲ ਰਹੀ ਹੂੰ ਕਿੰਨਾ ਕੋ ਮਾਉਂਟ ਹੈ ਕਿੰਨੇ ਖੜੇ ਪੰਜਾ ਕਿੰਨੇ ਆਈਡੀ ਹੈ ਵੀਰ ਦੇ ਵਿੱਚ ਲਗਭਗ 10 ਲੱਖ ਦੇ ਆਸ-ਪਾਸ ਮੂਟ ਹੈ ਗਈ ਸੀ ਇਹਨਾਂ ਦੀ ਉਹਨਾਂ ਵਿੱਚੋਂ ਇੱਕ ਬੰਦਾ ਹੈ ਉਸਨੇ 1 ਲੱਖ 49638 ਰੁਪਏ ਜਮ੍ਹਾਂ ਕਰਵਾਤੇ ਹੂੰ ਜੇਕਰ ਇਹ ਬੰਦੇ ਪ੍ਰੋਪਰਟੀ ਦਾ ਜਮਾ ਕਰਵਾਉਂਦੇ ਤਾਂ ਉਸਾਂ ਨੂੰ ਕਾਰਵਾਈ ਕਰਨੀ ਹੋਰ ਕਿੰਨੇ ਕੁ ਸਾਰੇ ਬਕਾਨਦਾਰ ਇਹੋ ਜਿਹੇ ਹੈਗੇ ਅੰਦਾਜ਼ਾ ਜਿਹੜੇ ਜਿਨ੍ਹਾਂ ਦਾ ਬਕਾਇਆ ਚੱਲਦਾ ਹੈ ਜਿਨ੍ਹਾਂ ਨੂੰ ਤੁਸੀਂ ਨੋਟਿਸ ਭੇਜਦੇ ਹੋ ਇਹਦੇ ਰੂਟੀਨ ਕੰਟੀਨਿਊਇੰਗ ਪ੍ਰੋਸੈਸ ਹੈ 300 ਕੁਸ਼ ਨੋਟਿਸ ਜਾਰੀ ਕੀਤੇ ਹੋਰ ਨੋਟਿਸ ਵੀ ਦੇਖ ਰਹੇ ਅੱਜ ਵੀ ਨੋਟਿਸ ਮੇ ਜਾਰੀ ਕੀਤੇ ਹੈ ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜਿੰਮੇਵਰ ਨਾਗਰਿਕ ਹੁੰਦੇ ਹੋਏ ਪ੍ਰੋਪਰ ਟੈਕਸ ਜਮ੍ਹਾਂ ਕਰੋ ਪ੍ਰੋਪਰ ਟੈਕਸ ਜਮ੍ਹਾਂ ਕਰਾਉਣੀ ਬੜੀ ਸਰਲ ਵਿਧੀ ਹੈ ਸੈਲਫ ਅਸੈਸਮੈਂਟ ਦੇ ਹੈਗਾ ਹੈ ਦਫ਼ਤਰ ਲੈ ਵਿੱਚ ਆਓ ਸੈਟਰਡੇ ਸण्डे ਵੀ ਸਾਡਾ ਦਫ਼ਤਰ ਖੁੱਲਾ ਹੈ ਮੇਰੀ ਸਾਰਿਆਂ ਗੇ ਬੇਨਤੀ ਵਸਈ ਹੈ ਕਿ ਆਪਣੀ ਜਿਹੜੀ ਕਿਸੇ ਵੀ ਕਾਨੂੰਨੀ ਅੜਚਨ ਜਾਂ ਕਾਨੂੰਨੀ ਲੀਟੀਂਜ ਪੈਣ ਤੋਂ ਬਚਣ ਤੋਂ ਜਿਆਦਾ ਬੜਾ ਉਹ ਤਰੀਕਾ ਹੈ ਕਿ ਸਰਕਾਰ ਦੇ ਜਮੇਵਾਰ ਨਗਰੀ ਟੈਕਸ ਪੇ ਕਰੋ ਦਫ਼ਤਰਾਂ ਕੀ ਟੈਕਸ ਜਮਾ ਕਰੋ ਜੇਕਰ ਟੈਕਸ ਜਮਾ ਨਹੀਂ ਕਰਾਓਗੇ ਤਾਂ ਇਹਦੀ ਰਿਕਵਰੀ ਕੌਨਸੋ ਬੋਂ ਪ੍ਰੋਪਰਟੀ ਸੀਲ ਕਰਕੇ ਕੀਤੀ ਜਾਂਦੀ ਹੈ ਸਾਰੇ ਕਿੰਨੇ ਮਤ ਕੇ ਤੁਸੀਂ ਸਾਲ ਦਾ ਇਕੱਠਾ ਹੋ ਜਾਂਦਾ ਹੈ ਜਦੋਂ ਤੁਹਾਨੂੰ ਨੋਟਿਸ ਭੇਜਦੇ ਹੋ ਜਾਂ ਰਿਕਵਰੀ ਵਾਸਤੇ ਸੀਲ ਕਰਦੇ ਇਸ ਦੇ ਵਿੱਚ ਜੇ ਤਿੰਨ ਮੋਰਸ ਕੱਢ ਦੇ ਪਹਿਲਾਂ ਸਾਦਨ ਨਾਲ ਉਸ ਹੁੰਦੇ ਫਿਰ ਸਾਦਨ ਨਾਲ ਉਸ ਹੁੰਦੇ ਤੀਜਾ ਵੀ ਸਾਡਾ ਨੋਟਸ ਆਉਂਦਾ ਇੱਕਦਮ ਚੇਤਾਵਨੀ ਨੋਟਸ ਦੇ ਵਿੱਚ ਤੁਰੰਤ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਜੀ